ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਦੇਸ਼ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਅੰਮ੍ਰਿਤਸਰ ਦੇ Golden Gate, Ranjit Avenue, Airport Road, Alpha Mall ਦੇ ਸਾਹਮਣੇ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਸ ਟਰੈਕਟਰ ਮਾਰਚ ਰਾਹੀਂ ਕੇਂਦਰ ਸਰਕਾਰ ਖਿਲਾਫ ਰੋਸ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਨਾਲ ਇਨਸਾਫ ਨਹੀਂ ਕਰਦੀ, ਉਨ੍ਹਾਂ ਤੱਕ ਸਰਕਾਰ ਖਿਲਾਫ ਰੋਸ ਪ੍ਰਗਟ ਕੀਤਾ ਜਾਵੇਗਾ ਅਤੇ ਸੰਘਰਸ਼ ਜਾਰੀ ਰਹਿਣਗੇ।
ਅੱਜ ਜਿਹੜਾ ਅਸੀਂ ਵਿਸ਼ੇਸ਼ ਦਿਨ ਚੁਣਿਆ ਸੀਗਾ, ਜੋ ਅਸੀਂ ਦਿੱਲੀ ਤੋਂ ਅੰਦੋਲਨ ਕਰਕੇ ਆਏ ਆ, ਉਦੋਂ ਤੋਂ ਲਾ ਕੇ ਅਸੀਂ ਜਿੱਥੇ ਸਰਕਾਰਾਂ ਪਰੇਡ ਕਰਦੀਆਂ ਨੇ, ਉੱਥੇ ਕਿਸਾਨ ਤੇ ਮਜ਼ਦੂਰ ਜਿਹੜੇ ਨੇ, ਆਮ ਵਰਗ ਹੋਰ ਨੇ, ਉਹ ਸਾਰੇ ਸੜਕਾਂ ਦੇ ਉੱਤੇ ਆਣ ਕੇ ਪਰੇਡ ਹਰ ਸਾਲ ਜਿਹੜਾ ਛੱਬੀ ਜਨਵਰੀ ਨੂੰ ਕੀਤਾ ਜਾਂਦਾ। ਪਰ ਐਤਕੀ ਜਿਹੜਾ ਸਾਡਾ ਇੱਕ ਵਿਸ਼ੇਸ਼ ਪ੍ਰੋਗਰਾਮ ਸੀਗਾ ਕਿ ਜਿਹੜਾ ਲੋਕਾਂ ਨੂੰ ਲਾਮਬੰਦ ਕਰਨਾ, ਉਹਦੇ ਵਿੱਚ ਅਸੀਂ ਅੱਜ ਗੋਲਡਨ ਗੇਟ ਅੰਮ੍ਰਿਤਸਰ ਤੋਂ ਉੱਤੋਂ ਜਿਹੜਾ ਵਾ ਉਹ ਅਸੀਂ ਟਰੈਕਟਰ ਜਿਹੜੇ ਆ ਰਵਾਨਾ ਕਰ ਰਹੇ ਹਾਂ, ਕਿਉਂਕਿ ਐਸਕੇਐਮ ਦੀ ਜਿਹੜੀ ਕਾਲ ਆ ਉਹ ਤਹਿਸੀਲ ਪੱਧਰਾਂ ਤੇ, ਬਲਾਕ ਪੱਧਰਾਂ ਤੇ ਜਿਹੜਾ ਸੀਗਾ ਉਹ ਟਰੈਕਟਰਾਂ ਦਾ ਅਸੀਂ ਅੱਜ ਮਾਰਚ ਕਰਾਂਗੇ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਅੱਜ ਸਾਡੀ ਕੋਈ ਮਨਸ਼ਾ ਨਹੀਂ ਗੀ ਕਿ ਆਪਣਾ ਕੋਈ ਰੋਡ ਜਾਮ ਕਰੀਏ ਜਾਂ ਲੋਕਾਂ ਨੂੰ ਪਰੇਸ਼ਾਨ ਕਰੀਏ। ਇੱਕੋ ਹੀ ਇੱਕ ਸਾਡਾ ਮਕਸਦ ਆ ਕਿ ਜਿਹੜੇ ਖਰੜੇ ਭੇਜੇ ਗਏ ਨੇ ਪੰਜਾਬ ਦੇ ਵਿੱਚ ਜਾਂ ਹੋਰਨਾਂ ਸੂਬਿਆਂ ਦੇ ਵਿੱਚ ਸੈਂਟਰ ਸਰਕਾਰ ਵੱਲੋਂ ਕਿ ਮੰਡੀ ਬੋਰਡ ਜਿਹੜਾ ਵਾ ਉਹਨੂੰ ਪ੍ਰਾਈਵੇਟ ਕੀਤਾ ਜਾਵੇ, ਇਸ ਕਰਕੇ ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਜਿਹੜਾ ਵਾ ਅਸੀਂ ਅੱਜ ਜਿਹੜਾ ਸੰਘਰਸ਼ ਵਿੱਢਿਆ।
ਕਿ ਅੱਜ ਦੇ ਦਿਨ ਜਿੱਥੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾ ਕੇ ਪਰੇਡ ਕੀਤੀ ਜਾ ਰਹੀ ਆ, ਉੱਥੇ ਨਾਲ ਹੀ ਨਾਲ ਅਸੀਂ ਕਿਸਾਨ ਅਤੇ ਮਜ਼ਦੂਰ ਰਲ ਕਰਕੇ ਇਸ ਦਿਨ ਤੇ ਆਪਣੀ ਵੀ ਪਰੇਡ ਜਿਹੜੀ ਜੋ ਸਾਨੂੰ ਐਸਕੇ ਐਮ ਵੱਲੋਂ ਕਾਲ ਆਈ ਆ, ਉਹਦੇ ਮੁਤਾਬਕ ਅਸੀਂ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਤੇ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਜਿੱਥੇ ਕਿਸਾਨਾਂ ਦੀ ਗੱਲ ਹੈ, ਉੱਥੇ ਸਾਡੀ ਨਾਲ ਹੀ ਮਜ਼ਦੂਰਾਂ ਦੀ ਵੀ ਬਹੁਤ ਵੱਡੀ ਮੰਗ ਆ, ਕਿਉਂਕਿ ਜਦੋਂ ਕਿਸਾਨ ਦੁਖੀ ਹੁੰਦਾ ਜਾਂ ਪਰੇਸ਼ਾਨ ਹੁੰਦਾ ਤੇ ਮਜ਼ਦੂਰ ਆਪਣੇ ਆਪ ਹੀ ਜਿਹੜਾ ਉਹਦੇ ਨਾਲ ਦੁਖੀ ਹੋਣਾ ਜਿਹੜਾ ਵਾ ਸ਼ੋਰ ਆ।
ਕਿਸਾਨ ਰਾਜੇਵਾਲ ਸਾਹਿਬ ਵੱਲੋਂ ਇੱਕ ਕਾਲ ਆਈ ਸੀਗੀ, ਜਿਹਦੇ ਪ੍ਰਤੀ ਅਸੀਂ ਆਪਣੇ ਯੂਥ ਕਾਂਗਰਸ ਦੇ ਸਾਰੀ ਟੀਮ ਆਪਾਂ ਇਸ ਦਾ ਸਮਰਥਨ ਕਰਨ ਪਹੁੰਚੇ ਹਾਂ। ਤੇ ਸਭ ਤੋਂ ਪਹਿਲਾਂ ਵੇਖੋ, ਸਭ ਤੋਂ ਪਹਿਲਾਂ ਕਿਸਾਨੀ ਆ, ਕਿੱਤਾ ਸਾਡਾ। ਜੇ ਸਾਡਾ ਕਿੱਤਾ ਨਾ ਬਚੂ, ਅਸੀਂ ਕੀ ਕਰਾਂਗੇ? ਉਹਦੇ ਤੇ ਸਾਡਾ ਸਾਰਾ ਕੁਝ ਚੱਲਣ ਡਿਆ। ਪੰਜਾਬ ਸਾਡਾ ਚੱਲਣ ਹੀ ਕਿਸਾਨੀ ਦੇ ਸਿਰ ਤੇ ਡਿਆ ਏ। ਅੱਜ ਅਸੀਂ ਪੂਰਾ ਡਟ ਕੇ ਇਹਦਾ ਸਮਰਥਨ ਕਰਨ ਆਏ ਆ।
ਦੇਸ਼ ਦੇ ਛਿਹੱਤਰਵੇਂ ਗਣਤੰਤਰ ਦੇ ਦਿਵਸ ਦੇ ਮੌਕੇ ਦੇ ਉੱਪਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਅੰਮ੍ਰਿਤਸਰ ਦੇ ਵੱਖ-ਵੱਖ ਭਾਗਾਂ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕੇਂਦਰ ਸਰਕਾਰ ਕਿਸਾਨਾਂ ਦੀ ਜਲਦ ਤੋਂ ਜਲਦ ਮੰਗਾਂ ਮੰਨੇ। Amritsar Fastway khabarnama ਲਈ ਰਕੇਸ਼ ਕੁਮਾਰ।